ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ ਤੇ ਪਹੁੰਚ ਚੁੱਕੇ ਹਾਂ ਜੀ ਬਰੈਂਪਟਨ, ਟੋਰਾਂਟੋ ਦੇ ਨੇੜੇ ਆ ਜਿਹੜਾ, ਤੇ ਇੱਥੇ ਬਾਈ ਹੁਰੀ ਕਰਵਾ ਰਹੇ ਆ ਆਪਣੇ ਮੇਲਾ। ਪੇਂਡੂ ਕੈਨੇਡੀਅਨ ਦੇ ਨਾਂ ਤੇ ਤੁਸੀਂ ਸਾਰੇ ਜਾਣਦੇ ਹੋ ਤੇ ਦੇਸ਼ਾਂ ਵਿਦੇਸ਼ਾਂ ਤੱਕ ਬਾਈ ਦੇ ਚਰਚੇ ਹੁੰਦੇ ਆ, ਕਿਉਂਕਿ ਬਾਈ ਦੀ ਵੀਡੀਓ ਜਿਹੜੀ ਆ ਉਹ ਮੋਟੀਵੇਸ਼ਨਲ ਹੁੰਦੀਆਂ ਜਾਂ ਫਿਰ ਇਨਫੋਰਮੇਸ਼ਨ ਹੁੰਦੀਆਂ ਨਾ, ਵੀ ਕੋਈ ਜਾਣਕਾਰੀ ਚਾਹੀਦੀ ਆ, ਤੇ ਉਹ ਸਾਰੇ ਬਾਈ ਨੂੰ ਫੋਲੋ ਵੀ ਕਰਦੇ ਆ ਤੇ ਬਾਈ ਦੀਆਂ ਵੀਡੀਓ ਵੀ ਦੇਖਦੇ ਆ। ਤੇ ਬਾਈ ਮੇਰੇ ਨਾਲ ਬੈਠੇ ਆ। ਤੇ ਬਾਈ ਕੀ ਹਾਲ ਨੇ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸ਼ੁਕਰੀਆ। ਬਹੁਤ ਠੀਕ ਠਾਕ ਮਹਾਰਾਜ, ਚੜ੍ਹਦੀ ਕਲਾ ਜਮਾਂ।
ਹਾਂ, ਤੇ ਬਾਈ ਹੋਰਾਂ ਨੇ ਮੈਨੂੰ ਵੀ ਇਨਵਾਈਟ ਕੀਤਾ ਸੀ ਮੇਲੇ ਲਈ। ਪਹਿਲਾਂ ਤਾਂ ਇਹਨਾਂ ਦਾ ਸ਼ੁਕਰੀਆ ਬਹੁਤ, ਕਿਉਂਕਿ ਮੇਰਾ ਇਹ ਇੱਕ ਤਰ੍ਹਾਂ ਦਾ ਕੈਨੇਡਾ ਦੇ ਵਿੱਚ ਪਹਿਲਾ ਮੇਲਾ ਹੈਗਾ, ਪਹਿਲੀ ਸਟੇਜ ਆ ਮੇਰੀ, ਤੇ ਬਾਈ ਹੋਰਾਂ ਨੇ ਮੈਨੂੰ ਬੁਲਾਇਆ ਤੇ ਮੈਂ ਬਾਈ ਕੱਲ੍ਹ ਦਾ ਮੈਂ ਬਾਈ ਹੋਰਾਂ ਨਾਲ ਹੀ ਆ ਘਰੇ।
ਨਹੀਂ ਨਹੀਂ ਕੋਈ
ਬਹੁਤ ਵਧੀਆ ਨੇਚਰ ਆ ਬਾਈ ਦੀ, ਤੇ ਜਿੱਦਾਂ ਮਤਲਬ ਇੱਕ ਹੋਣੀ ਚਾਹੀਦੀ ਇੱਕ ਪੰਜਾਬੀ ਦੀ ਨੇਚਰ, ਜਿਹਤੋਂ ਪੰਜਾਬੀ ਪਹਿਚਾਣੇ ਜਾਂਦੇ ਆ ਜਾਂ ਪਹਿਚਾਣੇ ਜਾਂਦੇ ਸੀ ਪਹਿਲਾਂ, ਹਨਾ, ਤੇ ਉਹ ਬਾਈ ਹੋਰਾਂ 'ਚ ਦੇਖਣ ਨੂੰ ਮਿਲਿਆ। ਤੇ ਬਾਈ ਆਪਣਾ ਮੇਲੇ ਬਾਰੇ ਦੱਸੋ, ਪੰਦਰਾਂ ਸੋਲਾਂ ਜੂਨ ਨੂੰ ਜਿਹੜਾ ਹੋ ਰਿਹਾ, ਤੇ ਕਿਹੜੇ ਕਿਹੜੇ ਕਲਾਕਾਰ ਆ ਰਹੇ ਆ ਆਪਣੇ, ਹਨਾ?
ਹਾਂਜੀ ਹਾਂਜੀ ਇਹ ਵੀਰੇ ਆਪਾਂ ਪਹਿਲੀ ਵਾਰੀ ਕਰਾ ਰਹੇ ਹਾਂ। ਆਪਾਂ ਸਟੂਡੈਂਟ ਆਏ ਸੀਗੇ ਤੇ ਆਪਾਂ ਮੇਲਾ ਲੋ- ਲੋਕਾਂ ਦੇ ਮੇਲਾਂ 'ਚ ਜਾਂਦੇ ਰਹੇ ਹਾਂ, ਫਿਰ ਆ ਸੋਚਿਆ ਵੀ ਆਪਾਂ ਕਰਾਈਏ।
ਹਾਂਜੀ।
ਤੇ ਆਪਾਂ ਨੂੰ ਸੱਤ ਕੁ ਸਾਲ ਹੋਇਆ, ਫਿਰ ਮੇਲਾ ਸੋਚਿਆ ਸੀਗਾ ਵੀ ਆਪਾਂ ਸਿੰਗਰ ਫਿਰ ਕਿਉਂਕਿ ਅਪਰੋਚ ਕਰਨੀ ਬਹੁਤ ਔਖੀ ਆ, ਨਵੇਂ ਬੰਦੇ ਆ।
ਹਾਂ।
ਫਿਰ ਵੀ ਚਲੋ ਆਪਾਂ Sharry ਮਾਨ, ਨਛੱਤਰ ਗਿੱਲ ਹੋ ਗਿਆ, ਗੀਤਾ ਜਲਦਰ ਹੋ ਗਿਆ, ਤੁਸੀਂ ਹੋ ਗਏ, ਇਹ ਤੋਂ ਬਿਨਾਂ ਗੁਰਕਿਰਪਾਲ ਸੁਰਾਪੁਰੀ ਆ, ਸੁਖਵਿੰਦਰ ਸੁੱਖੀ ਹੋ ਗਿਆ, ਇੱਕ ਮੁੰਡਾ ਨਵੀਦ ਅਖਤਰ ਆ, ਉਹ ਹੋ ਗਿਆ।
ਹੂੰ। ਸੁਖਵਿੰਦਰ ਸੁੱਖੀ ਬਾਈ। ਹਾਂ। ਹੂੰ।
ਬਾਕੀ ਉਸ ਤੋਂ ਬਿਨਾਂ ਜਿਹੜੇ ਆਪਣੇ ਮੇਨ ਹੈਗਾ, ਜਿਵੇਂ ਨਵੇਂ ਮੁੰਡੇ ਆ, ਅਸੀਂ ਗਾਣੇ ਗੁਣੇ ਸੁਣੇ ਉਹਨੇ, ਚਾਰ ਪੰਜ ਮੁੰਡੇ ਆਪਾਂ ਨਵੇਂ ਲਏ ਆ, ਜਿਵੇਂ ਪੰਜਾਬੀ ਵਿਰਸਾ ਕੋਈ ਵਜਾਉਂਦਾ, ਬੁੱਕਚੂ ਵਜਾਉਂਦਾ ਜਾਂ ਕੋਈ ਇਦਾਂ ਦਾ ਕਾਈਂਡ ਆਫ ਹਨਾ ਇਦਾਂ।
ਹਾਂ ਹਾਂ ਹਾਂਜੀ।
ਸੋ ਉਹਨਾਂ ਦਾ ਆਪਾਂ ਬਾਕੀ ਗਿੱਧੇ ਭੰਗੜੇ ਦੀ ਪਰਫਾਰਮੈਂਸ ਨੇ ਮੇਨ ਆਹਾ।
ਇਹ ਨਹੀਂ ਹਾਂ।
ਤੇ ਇੱਕ ਦੋ ਸਿੰਗਰ ਕੀਤੇ ਸੀਗੇ, ਪਰ ਉਹ ਬਾਅਦ ਚ ਮਤਲਬ ਕਿ ਕੁਛ ਕੁ ਜਵਾਬ ਦੇ ਗਏ ਤੇ ਉਹਨਾਂ ਦੇ ਪ੍ਰੈਸ਼ਰਾਈਜ਼ ਸੀਗਾ ਹੋਰ ਮੇਲਿਆਂ ਦਾ।
ਓਕੇ।
ਪਰ ਫਿਰ ਵੀ ਆਪਣੇ ਕੋਲ ਇੰਨੇ ਕੁ ਸਿੰਗਰ ਹੋ ਗਏ। ਮੇਨ ਆਪਣਾ ਹੈਗਾ ਇਕੱਠ ਕਰਨਾ ਵੀ ਝੂਲੇ ਲਵਾਤੇ ਆਪਾਂ, ਸਟੂਡੈਂਟ ਲਈ ਫ੍ਰੀ ਕਰਤਾ, ਦਸ ਸਾਲਾਂ ਦੇ ਛੋਟੇ ਬੱਚੇ ਫ੍ਰੀ ਐਂਟਰੀ ਆ।
ਹੂੰ। ਓਕੇ।
ਤੇ ਆਊਟਡੋਰ ਹੈਗਾ, ਫੂਡ ਦੀਆਂ ਸਟਾਲਾਂ ਹੋਣੀਆਂ, ਖਾਸ ਕਰਕੇ ਬਾਜ਼ਾਰ ਹੋਣੇ ਆ, ਜਿਵੇਂ ਇੰਡੀਆ 'ਚ ਹੁੰਦੇ ਸੀ ਬਾਜ਼ਾਰ, ਇਦਾਂ ਬਾਜ਼ਾਰ ਦੁਕਾਨਾਂ ਹੋਣੀਆਂ ਨੇ ਚੀਜ਼ਾਂ ਲੈਣ ਵਾਸਤੇ।
ਹੂੰ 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 ਹੂੰ।
ਸੋ ਆਹ ਆਪਣਾ ਹੈਗਾ ਜੀ ਮੇਲਾ ਬਰੈਂਪਟਨ, ਜਿਹੜੇ ਵਿੱਚ fun and Brampton fun and food ਮੇਲਾ ਏ, ਪਹਿਲੀ ਵਾਰੀ ਕਰਾਇਆ।
ਬਾਈ ਬਹੁਤ ਵਧੀਆ ਜੀ। ਤੇ ਮੈਂ ਨਾ ਇੱਕ ਗੱਲ ਇੱਥੇ ਐਡ ਕਰਦਾ ਹੋਰ, ਮੈਂ ਬਾਈ ਹੋਰਾਂ ਨਾਲ ਕੱਲ੍ਹ ਤੋਂ, ਮਤਲਬ ਅਸੀਂ ਫੋਨ ਤੇ ਤਾਂ ਮੈਸੇਜ ਤਾਂ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ, ਕੱਲ੍ਹ ਤੋਂ ਅਸੀਂ ਮਤਲਬ ਇਕੱਠੇ ਰਹਿ ਰਹੇ ਹਾਂ, ਤੇ ਮੈਨੂੰ ਲੱਗ ਹੀ ਨਹੀਂ ਰਿਹਾ ਵੀ ਬਾਈ ਹੋਰੀ ਮੇਲਾ ਕਰਵਾ ਰਹੇ। ਮੈਨੂੰ ਐ ਲੱਗਦਾ ਪਤਾ ਨਹੀਂ ਮੇਲਾ ਕੌਣ ਕਰਵਾ ਰਿਹਾ, ਤੇ ਕੋਈ ਬਾਈ ਨੂੰ ਮਤਲਬ ਕੋਈ ਬਰਡਨ ਨਹੀਂ ਬਾਈ ਤੇ, ਰਿਲੈਕਸ ਬਾਈ। ਮੈਂ ਆਖਿਆ ਬਾਈ ਕਿਵੇਂ ਹੋਈ ਜਾ ਰਿਹਾ ਆਪਣੇ ਆਪ ਸਾਰਾ ਕੁਛ, ਹਨਾ, ਕਿਉਂਕਿ ਮੈਂ ਇੰਡੀਆ, ਹਾਂ, ਪੰਜਾਬ ਦੇ ਵਿੱਚ ਮੇਲੇ ਅਟੈਂਡ ਵੀ ਕੀਤੇ ਆ, ਆਪ ਵੀ ਹਿੱਸਾ ਲਿਆ ਕਈ ਥਾਵੇਂ, ਹਨਾ, ਤੇ ਪਤਾ ਹੁੰਦਾ ਵੀ ਯਾਰ ਲੋਕਾਂ ਨੂੰ ਸਾਂਭਣਾ, ਪਹਿਲੀ ਗੱਲ ਤਾਂ ਸਟੇਜ ਸਾਂਭਣੀ ਹਨਾ।
ਉਹੀ ਹੋਇਆ। ਤੁਸੀਂ ਮੇਰੇ ਨਾਲ ਦੇ ਨੂੰ ਦੇਖਿਓ, ਉਹਨਾਂ ਦੀ ਹਾਲਤ ਦੇਖਿਓ।
ਸਟੇਜ ਦੀ ਸਾਰੀ ਜਿਹੜੀ ਮਤਲਬ ਜਨਰੇਟਰ ਵੀ ਹੋਣਾ ਚਾਹੀਦਾ ਸਟੇਜ ਤੇ, ਮਿਊਜ਼ੀਸ਼ੀਅਨ ਕੌਣ ਲੈ ਕੇ ਆਊ ਜਾਂ ਕਿਵੇਂ ਕਰਾਂਗੇ, ਕਿਹਦੀ ਵਾਰੀ, ਕੌਣ ਐਂਕਰਿੰਗ ਕਰੂਗਾ ਤੇ ਕੌਣ ਬ- ਬਿਠਾਉਣ ਦਾ ਸਿਸਟਮ ਸੌ ਹਨਾ, ਗੈਦਰਿੰਗ ਨੂੰ ਕਿਵੇਂ ਸੰਭਾਲ ਕੇ ਰੱਖਣਾ, ਉਹਦੇ ਨਾਲ ਨਾਲ ਜਿਹੜੀਆਂ ਸਟਾਲਾਂ ਨੇ ਉਹ ਕਿੱਥੇ ਕਿੱਥੇ ਕੌਣ ਕੌਣ ਲਾ ਸਕਦਾ ਜਾਂ ਉਹਨਾਂ ਦਾ ਕੀ ਪ੍ਰਬੰਧ ਆ।
ਹਾਂ,
ਪਰ ਯਾਰ ਮੈਂ ਸੱਚੀ ਕਹਿ ਰਿਹਾ, ਮੈਂ ਤਾਂ ਬਾਈ ਕੋਲ ਇਦਾਂ ਦਾ ਕੋਈ ਕੱਲ੍ਹ ਦਾ ਫੋਨ ਸੁਣਿਆ ਨਹੀਂ ਜਿਹੜਾ ਮੈਨੂੰ ਲੱਗਿਆ ਵੀ ਬਾਈ ਉਹਨਾਂ ਨਾਲ ਕਿਸੇ ਨਾਲ ਬਹੁਤ ਲੰਮੀ ਡਿਸਕਸ਼ਨ ਕਰ ਰਿਹਾ।
ਆਪਾਂ ਨਹੀਂ ਕਰਦੇ, ਆਪਾਂ ਡਿਪਾਰਟਮੈਂਟ ਹੀ ਸੰਭਾਲ ਰੱਖਿਆ।
ਹਾਂ
ਅਸਲ 'ਚ ਜਿਹੜੀਆਂ ਕੁੜੀਆਂ ਸਾਡੇ ਨਾਲ ਦੋ, ਉਹਨਾਂ ਦਾ ਡਿਪਾਰਟਮੈਂਟ ਹੈਗਾ ਦੁਕਾਨਾਂ ਦਾ।
ਹੂੰ
ਪ੍ਰਭ ਦਾ ਕੰਮ ਹੈਗਾ ਜੇ ਕੋਈ ਸਪਾਂਸਰ ਕਰਦਾ।
ਹੂੰ ਹੂੰ
ਆਪਣਾ ਡਿਪਾਰਟਮੈਂਟ ਹੈਗਾ ਪਿੱਛੇ ਸਿੰਗਰਾਂ ਦੀ ਪੇਮੈਂਟ, ਸਿੰਗਰਾਂ ਨੂੰ ਕਹਿਣਾ, ਕਿਸੇ ਨੂੰ ਮਨਾਉਣਾ, ਕੋਈ ਮੇਨ ਜਿਹੜਾ ਬੈਕ ਬੈਕ ਐਂਡ ਤੇ ਕੰਮ ਆ ਜਿਹੜਾ, ਮਤਲਬ ਕਿ ਉੱਥੇ ਵੀਹ ਵਲੰਟੀਅਰ ਚਾਹੀਦੇ ਨੇ, ਸਿਕਿਉਰਿਟੀ ਦਾ ਕੀ ਹਿਸਾਬ ਕਿਤਾਬ ਆ, ਜਾਂ ਟੈਂਟ ਵਾਲਾ ਕੌਣ ਸੀਗਾ, ਇਹ ਮੇਰਾ ਕੰਮ।
ਹਾਂ ਹਾਂ। ਉਹ ਅਸਲ 'ਚ ਮੇਨ ਤਾਂ ਕੰਮ ਇਹੀ ਆ, ਮੇਨ ਤਾਂ ਮੈਨੇਜਮੈਂਟ ਹੀ ਆ ਨਾ, ਉਹ ਤੁਹਾਡੀ ਸਾਂਭੀ ਹੋਈ ਆ ਹਨਾ।
ਹਾਂ, ਮੈਨੇਜਮੈਂਟ ਵੀ ਆਪਾਂ ਪੈਸੇ ਦੇਣੇ ਆ, ਬੰਦੇ ਰੱਖ ਲੈਣੇ ਆ, ਫਲਾਇਰ ਫਲਾਇਰ ਬਣਵਾਉਣੇ ਆ, ਉਹ ਆਪਣਾ ਕੰਮ ਆ ਬਸ, ਹੋਰ ਆਪਣਾ ਕੋਈ ਨਹੀਂ।
ਹਾਂ ਹੂੰ। ਨਹੀਂ ਵੀਰੇ, ਬਹੁਤ ਵੱਡਾ ਉਦਮ ਆ ਤੁਹਾਡਾ ਹਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਮਹਾਰਾਜ,
ਤੇ ਪਹਿਲੀ ਵਾਰ ਇੱਕ ਸਟੂਡੈਂਟ ਨੇ ਆ ਕੇ ਪੰਜਾਂ ਛੇਆਂ ਸਾਲਾਂ ਦੇ ਵਿੱਚ ਇੱਕ ਮੇਲਾ ਕਰਾਉਣਾ ਹਨਾ, ਤੇ ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰਾਪਤੀ ਆ। ਤੇ ਇਹ ਤੋਂ ਜਿਹੜੇ ਨਵੇਂ ਸਟੂਡੈਂਟ ਆਏ ਨੇ ਜਾਂ ਆ ਰਹੇ ਨੇ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਆ ਵੀ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਹਨਾ ਆਪ ਤਾਂ ਸਫਲ ਹੋਣਾ ਹੀ ਆ, ਲੋਕਾਂ ਦੇ ਕਿੱਦਾਂ ਲੋਕਾਂ ਦਾ ਖਿਆਲ ਰੱਖਣਾ। ਬਾਈ ਭਲਾ ਵੀ ਬਹੁਤ ਕਰਦੇ ਆ, ਮੈਨੂੰ ਕੋਈ ਕਹਾਣੀਆਂ ਪਹਿਲਾਂ ਵੀ ਪਤਾ ਸੀ, ਕੁਝ ਰਾਤ ਮੈਨੂੰ ਪਤਾ ਲੱਗੀਆਂ ਗੱਲਾਂ ਬਾਤਾਂ, ਤੇ ਬਾਈ ਹੋਰਾਂ ਨੇ ਬਹੁਤ ਲੋਕਾਂ ਦੀ ਮਤਲਬ ਭਲਾਈ ਕੀਤੀ ਆ। ਤੇ ਜੋ ਵੀ ਇੱਥੇ ਵਿਚਾਰੇ ਸਟੂਡੈਂਟ ਫਸ ਜਾਂਦੇ ਆ ਕਿ ਕਿਸੇ ਮਾੜੀ ਸੰਗਤ ਚ, ਉਹਨਾਂ ਚੋਂ ਕੱਢਣ ਦੀ ਕੋਸ਼ਿਸ਼।
ਤੁਹਾਨੂੰ ਦਿਖਾਊਂਗਾ ਵੀ, ਮੈਂ ਹਾਲਤ ਵੀ ਦਿਖਾਊਂਗਾ ਤੇ ਮੇਰੇ ਨਾਲ ਉਹਨੂੰ ਦਿਖਾਉਣਾ ਤੁਹਾਨੂੰ ਬਹੁਤ।
ਹਾਂ ਹਾਂ ਹਾਂ। ਤੇ ਬਾਈ ਹੋਰਾਂ ਦੇ ਪੇਜ ਤੇ ਸਾਰਾ ਕੁਝ ਵੈਸੇ ਅਪਡੇਟ ਹੁੰਦਾ ਰਹਿੰਦਾ। ਤੇ ਦੋਸਤੋ ਪੰਦਰਾਂ ਸੋਲਾਂ ਜੂਨ ਨੂੰ ਬਰੈਂਪਟਨ ਵਾਲਿਓ, ਟੋਰਾਂਟੋ ਵਾਲਿਓ ਜਾਂ ਕੈਨੇਡਾ 'ਚ ਜਿੱਥੇ ਵੀ ਹੋ ਤੁਸੀਂ ਆ ਸਕਦੇ ਹੋ ਹਨਾ। ਸਟਾਲਾਂ ਵੀ ਹੋਣਗੀਆਂ ਤੇ ਪੂਰਾ ਪੰਜਾਬੀਅਤ ਵਾਲਾ ਪੂਰਾ ਐਨ ਮਾਹੌਲ ਆ।
ਦੋ ਦਿਨ ਚੱਲਣਾ ਨਾਲੇ।
ਦੋ ਦਿਨ ਮੇਲਾ, ਪੰਦਰਾਂ ਤੇ ਸੋਲਾਂ ਜੂਨ ਨੂੰ ਸਾਰੇ ਪਹੁੰਚਿਓ, ਮੈਂ ਵੀ ਉੱਥੇ ਆ ਰਿਹਾ ਤੇ ਮਿਲਦੇ ਆ ਦੋਸਤੋ ਉੱਥੇ। Thank you ਜੀ।